ਤੁਹਾਡਾ ਸਵਾਗਤ ਹੈ ਅੱਜ ਦੇ ਬਲੌਗ ਵਿੱਚ। ਅੱਜ ਆਪਾਂ ਗੱਲ ਕਰਾਂਗੇ ਉਸ ਟੌਪਿਕ ਉੱਤੇ ਜਿਸ ਦਾ ਨਾਮ ਹੈ ਕਿਸੇ ਨੂੰ ਬਿਨ੍ਹਾਂ ਮੰਗੇ ਸਲਾਹ ਨਹੀਂ ਦੇਣੀ ਚਾਹੀਦੀ। ਅੱਜ ਮੈਂ ਤੁਹਾਨੂੰ ਕਹਾਣੀ ਦੇ ਜ਼ਰੀਏ ਸਮਝਾਊਂਗਾ। ਇੱਕ ਪਿੰਡ ਵਿੱਚ ਇੱਕ ਘੁਮਿਆਰ ਰਹਿੰਦਾ ਸੀ, ਜਿਸਦੇ ਕੋਲ ਇੱਕ ਘੋੜਾ ਸੀ ਅਤੇ ਇੱਕ ਬੱਕਰਾ ਸੀ। ਦੋਨੇ ਟੌਪ ਨਸਲ ਦੇ ਸੀ। ਉਸ ਘੋੜੇ ਦੇ ਲਾਗੇ ਪਿੰਡਾਂ ਵਿੱਚ ਬਹੁਤ ਚਰਚੇ ਸੀ ਅਤੇ ਜਦੋਂ ਪਿੰਡ ਵਿੱਚ ਦੀ ਲੰਘਦਾ ਤਾਂ ਲੋਕ ਖੜ੍ਹ ਖੜ੍ਹ ਦੇਖਦੇ ਸੀ। ਉਦੋਂ ਤੱਕ ਦੇਖਦੇ ਸੀ ਜਦੋਂ ਤੱਕ ਉਹ ਆਪਣੇ ਘਰ ਦਾ ਮੋੜ ਨਹੀਂ ਮੁੜ ਜਾਂਦਾ ਸੀ। ਇੱਕ ਦਿਨ ਘੋੜਾ ਬਿਮਾਰ ਹੋ ਗਿਆ ਅਤੇ ਉਸਦਾ ਮਾਲਕ ਸੀ ਜੋ ਉਹ ਪਰੇਸ਼ਾਨ ਹੋ ਗਿਆ ਕਿ ਅਚਾਨਕ ਇਸ ਘੋੜੇ ਨੂੰ ਕੀ ਹੋ ਗਿਆ। ਤੰਦਰੁਸਤ ਸੀ ਘੋੜਾ ਤਾਂ। ਅਤੇ ਡਾਕਟਰ ਨੂੰ ਬੁਲਾਇਆ। ਡਾਕਟਰ ਨੇ ਕਿਹਾ ਕਿ ਇਹ ਤਾਂ ਐਂ ਲੱਗਦਾ ਜਿਵੇਂ ਬਹੁਤ ਚਿਰ ਦਾ ਬਿਮਾਰ ਹੁੰਦਾ। ਅਤੇ ਉਹਦਾ ਮਾਲਕ ਕਹਿੰਦਾ, ਨਹੀਂ, ਅਰੇ ਰੌਂਡ ਮਾਰ ਕੇ ਤਾਂ ਮੈਂ ਹੁਣ ਲਿਆ ਕੇ ਬੰਨ੍ਹਿਆ, ਇਹ ਐਡੀ ਛੇਤੀ ਕਿਵੇਂ ਬਿਮਾਰ ਹੋ ਗਿਆ? ਅਤੇ ਡਾਕਟਰ ਕਹਿੰਦਾ, ਇਹਦਾ ਇਲਾਜ ਬਹੁਤ ਕਰਨਾ ਪਊ, ਅੰਦਰ ਬਿਮਾਰੀ ਬਹੁਤ ਵਧੀ ਪਈ ਹੈ ਇਸਦੀ। ਅਤੇ ਦੇਖਦੇ ਦੇਖਦੇ ਘੋੜਾ ਲਿੱਸਾ ਹੋਣ ਲੱਗ ਗਿਆ ਅਤੇ ਘੋੜਾ ਥੱਲੇ ਬਹਿ ਗਿਆ ਅਤੇ ਉਹਦਾ ਮਾਲਕ ਹੋਰ ਘਬਰਾ ਗਿਆ। ਅਤੇ ਜਦੋਂ ਉਸਨੂੰ ਖੜ੍ਹਾ ਕਰਿਆ ਕਰਨ ਤਾਂ ਖੜ੍ਹਾ ਨਾ ਹੋਇਆ ਕਰੇ, ਬਹਿ ਜਾਇਆ ਕਰੇ। ਅਤੇ ਇੱਕ ਰਾਤ ਬੱਕਰਾ ਅਤੇ ਘੋੜਾ ਗੱਲਾਂ ਕਰਦੇ ਨੇ ਕਿ ਮਾੜਾ ਸਮਾਂ ਕਿਸੇ ਨੂੰ ਦੱਸ ਕੇ ਨਹੀਂ ਆਉਂਦਾ, ਕਦੋਂ ਆ ਜੇ, ਕਦੋਂ ਵਗ ਜੇ, ਕੁਛ ਕਹਿ ਨਹੀਂ ਸਕਦੇ। ਇਹ ਅਗਲੀ ਸਵੇਰ ਡਾਕਟਰ ਆਇਆ। ਡਾਕਟਰ ਕਹਿੰਦਾ, ਜੇ ਤਾਂ ਇਸ ਦਵਾਈ ਨਾਲ ਠੀਕ ਹੋ ਗਿਆ ਤਾਂ ਵਧੀਆ, ਨਹੀਂ ਫਿਰ ਇਹਦੇ ਜ਼ਹਿਰ ਦਾ ਟੀਕਾ ਲਾ ਕੇ ਇਸਨੂੰ ਮੁਕਤੀ ਦੇਣੀ ਪਊ।
ਤਾਂ ਉਹਦਾ ਮਾਲਕ ਕਹਿੰਦਾ, ਜਿਵੇਂ ਤੁਸੀਂ ਸਹੀ ਸਮਝੋ ਡਾਕਟਰ ਸਾਹਿਬ। ਅਤੇ ਦੂਜੀ ਰਾਤ ਫਿਰ ਬੱਕਰਾ ਅਤੇ ਘੋੜਾ ਗੱਲਾਂ ਕਰਦੇ ਨੇ। ਘੋੜਾ ਕਹਿੰਦਾ, ਮੇਰੇ ਦੋਸਤ, ਮੈਨੂੰ ਮਾਫ਼ ਕਰੀਂ, ਕਿਹਾ ਸੁਣਿਆ ਮਾਫ਼ ਕਰੀਂ, ਮੇਰਾ ਕੱਲ੍ਹ ਕੱਲ੍ਹ ਦਾ ਮਹਿਮਾਨ ਆ। ਅਤੇ ਬੱਕਰਾ ਕਹਿੰਦਾ, ਐਵੇਂ ਦਿਲ ਨਾ ਛੱਡਿਆ ਕਰ, ਜਦੋਂ ਕੱਲ੍ਹ ਨੂੰ ਡਾਕਟਰ ਆਵੇ ਤਾਂ ਮਾੜਾ ਕੁ ਹਿਣਕ ਦੀਂ, ਉਹ ਸਮਝੂਗਾ ਤੂੰ ਠੀਕ ਹੋਣ ਲੱਗ ਗਿਆ। ਅਤੇ ਜਦੋਂ ਕਿ ਘੋੜੇ ਨੇ ਸਲਾਹ ਮੰਗੀ ਵੀ ਨਹੀਂ ਸੀ, ਬੱਕਰੇ ਨੇ ਫਿਰ ਵੀ ਸਲਾਹ ਦੇ ਤੀ, ਇੱਕ ਤੂੰ ਹਿਣਕਦੀ। ਜਦੋਂ ਡਾਕਟਰ ਆਇਆ ਤਾਂ ਇੱਦਾਂ ਹੀ ਹੋਇਆ, ਘੋੜੇ ਨੇ ਮਾੜਾ ਕੁ ਹਿਣਕਤਾ ਤਾਂ ਡਾਕਟਰ ਕਹਿੰਦਾ, ਆਪਣੀ ਦਵਾਈ ਨੇ ਅਸਰ ਦਿਖਾਇਆ, ਘੋੜਾ ਠੀਕ ਹੋਣ ਲੱਗ ਗਿਆ। ਘੋੜਾ ਠੀਕ ਹੋਣ ਲੱਗ ਗਿਆ ਅਤੇ ਪਿੰਡ ਦੇ ਲੋਕ ਵਧਾਈਆਂ ਦੇਣ ਆ ਗਏ ਘੋੜੇ ਠੀਕ ਹੋਣ ਦੀ। ਅਤੇ ਘੋੜੇ ਦਾ ਮਾਲਕ ਕਹਿੰਦਾ, ਵੱਢ ਲਓ ਫਿਰ ਬੱਕਰਾ, ਖੁਸ਼ੀ ਮਨਾਓ। ਬੱਕਰਾ ਘੋੜੇ ਨੂੰ ਕਹਿੰਦਾ, ਮੈਂ ਤਾਂ ਆਪਣੇ ਪੈਰ 'ਤੇ ਆਪ ਕੁਹਾੜੀ ਮਾਰ ਲਈ, ਮੈਂ ਤੈਨੂੰ ਸਲਾਹ ਦਿੱਤੀ, ਮੈਂ ਤਾਂ ਆਪਣੇ ਗਲ ਮੁਸੀਬਤ ਪਾ ਲਈ। ਇਸ ਤੋਂ ਇਹ ਇੱਥੇ ਕਹਾਣੀ ਦਾ ਅੰਤ ਹੁੰਦਾ। ਇਸ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਕਿਸੇ ਨੂੰ ਵੀ ਬਿਨ੍ਹਾਂ ਮੰਗੇ ਸਲਾਹ ਨਹੀਂ ਦੇਣੀ ਚਾਹੀਦੀ, ਕਿਉਂਕਿ ਉਹੀ ਸਲਾਹ ਆਪਣੇ।